ਖਿਡੌਣਾ ਪਿਸਤੌਲ ਦਿਖਾ ਕੇ ਲੁੱਟ ਦਾ ਮਾਮਲਾ ਮੋਗਾ ਜ਼ਿਲ੍ਹਾ ਦੇ ਧਰਮਕੋਟ ਕਸਬੇ ਤੋਂ ਸਾਹਮਣੇ ਆਇਆ, ਜਿੱਥੇ 20 ਅਗਸਤ ਨੂੰ ਜਸਵੰਤ ਸਿੰਘ ਨਾਮ ਦੇ ਨੌਜਵਾਨ, ਜੋ ਕਿ ਆਪਣੀ ਧਰਮ ਪਤਨੀ ਦੇ ਨਾਲ ਐਕਟਿਵਾ ਸਕੂਟਰੀ ਤੇ ਧਰਮਕੋਟ ਜਾ ਰਿਹਾ ਸੀ, ਤਾਂ ਰਸਤੇ ਦੇ ਵਿੱਚ ਉਹਨਾਂ ਨੂੰ ਦੋ ਨੌਜਵਾਨ ਆਪਣੇ ਮੋਟਰਸਾਈਕਲ ਤੇ ਟੱਕਰਦੇ ਨੇ ਅਤੇ ਐਕਟਿਵਾ ਦੇ ਬਰਾਬਰ ਲਗਾ ਕੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਜਦੋਂ ਐਕਟਿਵਾ ਚਾਲਕ ਜਸਵੰਤ ਸਿੰਘ ਨੇ ਆਪਣੀ ਐਕਟਿਵਾ ਨੂੰ ਤੇਜ਼ ਕੀਤਾ ਤਾਂ ਦੋਨਾਂ ਹੀ ਲੁਟੇਰਿਆਂ ਵੱਲੋਂ ਆਪਣੀ ਬਾਈਕ ਨੂੰ ਐਕਟਿਵਾ ਦੇ ਅੱਗੇ ਜਿਹੜਾ ਕਿ ਖੜਾ ਕਰ ਦਿੱਤਾ। ਤਾਂ ਜਿਸ ਦੌਰਾਨ ਜਸਵੰਤ ਸਿੰਘ ਨੂੰ ਆਪਣੀ ਜਿਹੜੀ ਐਕਟਿਵਾ ਰੋਕਣੀ ਪਈ, ਤਾਂ ਇਸੇ ਦੌਰਾਨ ਗਹਿਣੇ, ਦੋ ਮੋਬਾਈਲ ਅਤੇ 15,000 ਰੁਪਏ ਦੀ ਨਕਦੀ ਜਿਹੜੀ ਆ ਉਸ ਦੀ ਪਤਨੀ ਦੇ ਕੋਲੋਂ ਖੋਹ ਕੇ ਇਹ ਜੋ ਨੌਸਰਬਾਜ਼ ਨੇ ਇਹ ਫਰਾਰ ਹੋਏ ਨੇ। ਪੁਲਿਸ ਨੇ ਦੋਵਾਂ ਮੁਲਜ਼ਮਾਂ ਨੂੰ, ਜਿਨ੍ਹਾਂ ਦੀ ਪਛਾਣ ਲਵਪ੍ਰੀਤ ਸਿੰਘ ਤੇ ਹਰਮੇਲ ਸਿੰਘ ਹੋਈ ਹੈ, ਉਹਨਾਂ ਨੂੰ ਖਿਡੌਣਾ ਪਿਸਤੌਲ ਦੇ ਸਮੇਤ ਗ੍ਰਿਫਤਾਰ ਕੀਤਾ। ਪੁਲਿਸ ਨੇ ਮੁਲਜ਼ਮਾਂ ਤੋਂ ਦੋਵੇਂ ਮੋਬਾਈਲ ਫੋਨ ਵੀ ਬਰਾਮਦ ਕੀਤੇ ਨੇ। ਲੁੱਟ ਦੌਰਾਨ ਜੋ ਵਰਤੀ ਗਈ ਬਾਈਕ ਉਸ ਨੂੰ ਵੀ ਬਰਾਮਦ ਕੀਤਾ ਹੈ। ਪੁਲਿਸ ਨੇ ਦੋਵਾਂ ਮੁਲਜ਼ਮਾਂ ਨੂੰ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਰਿਮਾਂਡ ਤੇ ਲਿਆ ਤੇ ਬਾਕੀ ਜੋ ਲੁੱਟਿਆ ਹੋਇਆ ਸਮਾਨ ਹੈ ਉਸ ਦੀ ਵੀ ਬਰਾਮਦਗੀ ਕਰ ਲਈ ਹੈ। ਤਾਂ ਇਹਨਾਂ ਲੁਟੇਰਿਆਂ ਨੇ 2 ਦਿਨ ਪਹਿਲਾਂ ਵੀ ਲੁੱਟ ਕੀਤੀ ਸੀ।
ਮਿਤੀ 22/8/25 ਨੂੰ ਅਰਵਿੰਦਰ ਸਿੰਘ ਵਾਸੀ ਚੌਧਰੀ ਵਾਲਾ ਨੇ ਥਾਣਾ ਧਰਮਕੋਟ ਦੀ ਪੁਲਿਸ ਨੂੰ ਇਤਲਾਹ ਦਿੱਤੀ ਸੀ ਕਿ 20/8/25 ਨੂੰ ਉਹ ਆਪਣੀ ਪਤਨੀ ਸਮੇਤ ਸਕੂਟਰੀ ਤੇ ਮੋਗਾ ਤੋਂ ਧਰਮਕੋਟ ਸਾਈਡ ਆ ਰਿਹਾ ਸੀ। ਜਲਾਲਾਬਾਦ ਪਿੰਡ ਦੇ ਨੇੜੇ ਦੋ ਮੋਟਰਸਾਈਕਲ ਸਵਾਰ ਨੌਜਵਾਨਾਂ ਨੇ ਉਹਨਾਂ ਨੂੰ ਰੋਕ ਕੇ ਪਿਸਤੌਲ ਦੀ ਨੋਕ ਤੇ ਉਹਨਾਂ ਪਾਸੋਂ ਦੋ ਮੋਬਾਈਲ ਫੋਨ ਮਾਰਕਾ ਐਪਲ, ਕੰਨਾਂ ਦੀਆਂ ਵਾਲੀਆਂ ਤੇ ਕਰੀਬ 15,000 ਰੁਪਏ ਨਕਦੀ ਖੋਹ ਲਈ ਸੀ, ਜਿਸ ਸੰਬੰਧੀ ਪੁਲਿਸ ਨੇ ਤੁਰੰਤ ਕਾਰਵਾਈ ਕਰਕੇ ਮੁਕੱਦਮਾ ਦਰਜ ਕਰਕੇ ਦੋਸ਼ੀਆਂ ਦੀ ਤਲਾਸ਼ ਲਈ ਸਪੈਸ਼ਲ ਟੀਮਾਂ ਬਣਾ ਕੇ ਦੋਸ਼ੀਆਂ ਦੇ ਟਿਕਾਣਿਆਂ ਤੇ ਰੇਡ ਕੀਤੇ ਗਏ ਤੇ ਇਸ ਮੁਕੱਦਮੇ ਵਿੱਚ ਲੋੜੀਂਦੇ ਦੋਸ਼ੀ ਲਵਪ੍ਰੀਤ ਸਿੰਘ ਪੁੱਤਰ ਬਲਰਾਜ ਸਿੰਘ ਤੇ ਹਰਮੇਲ ਸਿੰਘ ਪੁੱਤਰ ਗੁਰਸੇਵਕ ਸਿੰਘ ਵਾਸੀ ਲੁਹਾਰਾ ਨੂੰ ਕਾਬੂ ਕਰਕੇ ਉਹਨਾਂ ਦੇ ਕਬਜ਼ਾ ਵਿੱਚੋਂ ਜਿਹੜੇ ਮਦਈ ਤੋਂ ਖੋਹੇ ਗਏ ਦੋਨੇ ਮੋਬਾਈਲ ਫੋਨ ਮਾਰਕਾ ਐਪਲ, ਜਿਨ੍ਹਾਂ ਦੀ ਕਰੀਬ 1.5 ਲੱਖ ਰੁਪਏ ਕੀਮਤ ਬਣਦੀ ਹੈ, ਇੱਕ ਡੰਮੀ ਪਿਸਤੌਲ ਤੇ ਵਾਰਦਾਤ ਸਮੇਂ ਵਰਤਿਆ ਗਿਆ ਮੋਟਰਸਾਈਕਲ ਬਰਾਮਦ ਕੀਤਾ ਗਿਆ। ਦੋਸ਼ੀਆਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਹੋਰ ਪੁੱਛ।